ਕਹਿੰਦੇ ਬ੍ਰਹਮਾ ਵੱਡਾ ਹੈ ਕਿ ਬ੍ਰਹਮਾ ਨੂੰ ਪੈਦਾ ਕਰਨ ਵਾਲਾ ਪਰਮੇਸ਼ਵਰ ਵੱਡਾ ਹੈ? ਵੇਦ ਵੱਡੇ ਨੇ ਕਿ ਵੇਦਾਂ ਨੂੰ ਬ੍ਰਹਮਾ ਦੀ ਝੋਲੀ ਪਾਉਣ ਵਾਲੇ ਪਰਮੇਸ਼ਵਰ ਵੱਡੇ ਨੇ? ਸੋ ਸੌਖਾ ਹੈ ਸਮਝਣਾ, ਪਰਮਾਤਮਾ, ਖੁਦਾਇਆ, ਵਾਹਿਗੁਰੂ, ਉਹਦੀ ਜਿਹੜੀ ਅਗੰਮੀ ਅਜ਼ਮਤ ਹੈ, ਉਹਦੀ ਜਿਹੜੀ ਕੀਰਤੀ ਹੈ, ਜਸ ਹੈ, ਤਾਕਤ ਹੈ, ਉਹ ਸਭ ਨਾਲੋਂ ਵਧੇਰੇ ਹੈ। ਉਹਦੇ ਨਾਲੋਂ ਵੱਡਾ ਦੁਨੀਆ ਤੇ ਕੋਈ ਨਹੀਂ ਹੈ। The greatest of all is Supreme Lord. Guru Nanak Sahib ਨੇ ਇੱਕ ਬਚਨ ਕਿਹਾ ਹੈ, ਕਹਿੰਦੇ ਪ੍ਰਥਮੇ ਬ੍ਰਹਮਾ ਕਾਲੈ ਘਰ ਆਇਆ। ਤੁਸੀਂ ਮੰਨਦੇ ਹੋ ਵੀ ਦੁਨੀਆ ਵਿੱਚ ਸਭ ਤੋਂ ਬ੍ਰਹਮਾ ਆਇਆ ਹੈ, ਤੇ ਗੁਰੂ ਨਾਨਕ ਸਾਹਿਬ ਕਹਿੰਦੇ ਕਾਲ ਦੇ ਮੂੰਹ ਵਿੱਚ ਵੀ ਪਹਿਲਾਂ ਬ੍ਰਹਮਾ ਹੀ ਗਿਆ ਹੈ। ਭਾਵ ਕਿ ਬ੍ਰਹਮਾ ਜੀ ਨੂੰ ਵੀ ਦੁਨੀਆ ਤੋਂ ਜਾਣਾ ਪਿਆ, ਸਦੀਵੀ ਨਹੀਂ ਉਹ। ਸਦੀਵੀ ਕੇਵਲ ਪਰਮੇਸ਼ਵਰ ਨੇ, ਸਦੀਵੀ ਰਹਿਣ ਵਾਲਾ ਪਰਮਾਤਮਾ ਹੈ। ਇਸੇ ਕਰਕੇ ਹੀ ਬ੍ਰਹਮਾਦਿਕ ਜਿਤਨੇ ਵੀ ਦੇਵੀ ਦੇਵਤੇ ਮਹਾਪੁਰਸ਼ ਨੇ, ਉਹ ਅਕਾਲ ਪੁਰਖ ਨੂੰ ਧਿਆਉਂਦੇ ਨੇ।